ਅਸੀਂ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਢਾ ਤੇਰਾਂ ਫਰਵਰੀ ਤੋਂ ਲੈ ਕੇ ਅੱਜ ਵੀਹ ਮਾਰਚ ਹੋ ਚੁੱਕੀ ਹੈ, ਜੋ ਇੱਥੇ ਜਥੇਬੰਦੀਆਂ ਬੈਠੀਆਂ ਏ ਤਰਨਤਾਰਨ ਜ਼ਿਲ੍ਹਾ ਦਾ, ਅੰਮ੍ਰਿਤਸਰ, ਜਲੰਧਰ ਅਤੇ ਫਿਰੋਜ਼ਪੁਰ। ਹੁਣ ਅਸੀਂ ਇਸ ਟਾਈਮ ਜਲੰਧਰ ਜ਼ਿਲ੍ਹੇ ਵਾਲਿਆਂ ਨਾਲ ਰਹਿਣ ਬਸੇਰੇ ਵਿੱਚ ਪਹੁੰਚੇ ਹੋਏ ਹਾਂ। ਅਸੀਂ ਉਹਨਾਂ ਨਾਲ ਗੱਲਬਾਤ ਕਰਨ ਲੱਗੇ ਹਾਂ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂ, ਤੁਹਾਡਾ ਬਹੁਤ ਬਹੁਤ ਜੀ ਆਇਆਂ ਦਾ ਧੰਨਵਾਦ ਆ ਜਨਾਬ।
ਪ੍ਰੈਸ ਵਾਲਿਆਂ ਦਾ ਧੰਨਵਾਦ ਜੀ।
ਹਾਂ।
ਹਾਂਜੀ, ਇਹ ਡੱਲਾ ਸਾਹਿਬ ਜੀ, ਤੁਸੀਂ ਤੇਰਾਂ ਫਰਵਰੀ ਤੋਂ ਤੁਹਾਨੂੰ ਇੱਥੇ ਕਿਹੋ ਜਿਹਾ ਮੈਸੇਜ ਲੱਗਾ ਸੀ?
ਹਾਂਜੀ, ਸਾਨੂੰ ਮੈਸੇਜ ਆ ਜੀ ਇਹ ਬਈ ਇੱਥੇ ਅਸੀਂ ਬਿਲਕੁਲ ਸ਼ਾਂਤੀ ਸਰੂਪ ਬੈਠੇ। ਸਾਡਾ ਇੱਕ ਲੜਕਾ ਸ਼ਹੀਦ ਵੀ ਹੋਇਆ ਵਾ, ਜਿਹੜਾ ਕੁਛ ਕੁ ਇਹ ਪ੍ਰਸ਼ਾਸਨ ਦੀਆਂ ਨਲਾਇਕੀਆਂ ਦੇ ਸ਼ੁਭ ਕਰਨ ਨਲਾਇਕੀਆਂ ਕਾਰਨ ਨਜਾਇਜ਼ ਸ਼ਹੀਦ ਹੋਇਆ ਵਾ।
ਹਾਂਜੀ, ਸੁ ਸ਼ੁਭ ਕਰਨ ਸਿੰਘ, ਸ਼ੁਭ ਕਰਨ ਸਿੰਘ। ਹਾਂਜੀ ਹਾਂਜੀ
ਇੱਥੇ ਅਸੀਂ ਇਹਨਾਂ ਨੌਜਵਾਨਾਂ ਨੂੰ ਕੋ ਥੋੜ੍ਹੀ ਜਿਹੀ ਕਹਿੰਦੇ ਆ ਵੀ ਆਪਣੇ ਨਾਲ ਐ ਸਹਿਲ ਸੰਭਲ ਕੇ ਆਉਣ, ਆਉਣ ਜ਼ਰੂਰ, ਪਰ ਸਾਡੇ ਨਾਲ ਜਿਹੜਾ ਧੱਕਾ ਹੋਇਆ ਨਾ, ਸਾਡਾ ਨਜਾਇਜ਼ ਇੱਕ ਸਿੰਘ ਸੂਰਮਾ ਸ਼ਹੀਦ ਹੋ ਗਿਆ ਵਾ, ਉਹਦੇ ਬਾਰੇ ਸਾਨੂੰ ਦਿਲ 'ਚ ਬੜਾ ਦੁੱਖ ਵਾ।
ਹਾਂਜੀ ਹਾਂਜੀ, ਸ਼ੁਭ ਸ਼ੁਭ ਕਰਨ। ਹਾਂਜੀ ਹਾਂਜੀ ਹਾਂਜੀ, ਦੋ ਬੱਚਿਆਂ ਦਾ।
ਸਾਡੇ ਬੱਚੇ ਵਰਗਾ ਸੀ ਉਹ।
ਹਾਂਜੀ ਹਾਂਜੀ ਹਾਂਜੀ
ਹਾਂਜੀ ਹਾਂਜੀ। ਤੇ ਹੋਰ ਸਾਨੂੰ ਬਾਕੀ ਨੌ ਨਿਧੀ ਬਾਰਾਂ ਸਿੱਧੀ, ਸਾਨੂੰ ਕੋਈ ਵੀ ਦੁੱਖ ਤਕਲੀਫ ਨਹੀਂ ਇੱਥੇ।
ਹਾਂਜੀ
ਅਸੀਂ ਸਾਨੂੰ ਭਾਵੇਂ ਦੋ ਸਾਲ ਮੋਰਚਾ ਲੱਗੇ, ਭਾਵੇਂ ਤਿੰਨ ਸਾਲ, ਅਸੀਂ ਦਿੱਲੀ ਮੋਰਚਾ ਲਾਉਂਦੇ ਆਏ। ਕਿਸਾਨ ਸੰਘਰਸ਼ ਕਮੇਟੀ ਇੰਦਰਜੀਤ ਸਿੰਘ ਕੋਟ ਬੁੱਢਾ ਦੇ ਰਹਿਨੁਮਾਈ ਹੇਠ ਸਾਨੂੰ ਦੋ ਸਾਲ ਚਾਰ ਸਾਲ ਬੈਠਣਾ ਪਏ, ਕੋਈ ਪਰਵਾਹ ਨਹੀਂ ਸਾਨੂੰ।
ਹਾਂਜੀ ਹਾਂਜੀ। ਵੇਖੋ ਜੀ, ਸਿੱਧੂ ਬਾਰਡਰ 'ਤੇ ਜਿਹੜੀ ਆ ਉਹ ਵੀ ਸਟੇਟ ਜਿਹੜੀ ਆ ਮੁਰੰਮਤ ਹੋ ਚੁੱਕੀ ਏ ਅਤੇ ਖਨੌਰੀ ਬਾਰਡਰ 'ਤੇ ਵੀ ਕੁਝ ਸਮਾਂ ਲੱਗੂਗਾ ਵੀ ਜਾਂ ਕੱਲ੍ਹ ਪਰਸੋਂ ਤੱਕ ਇੱਥੇ ਮੁਰੰਮਤ ਹੋ ਜੂਗੀ ਸਟੇਟ ਜਿਹੜੀ।
ਹਾਂਜੀ, ਹੋਊਗਾ ਹੋਊਗਾ, ਹਾਂ ਹੋਊਗਾ।
ਹਾਂਜੀ, ਇਹ ਡੱਲਾ ਸਾਹਿਬ ਨੇ ਇੱਕ ਬਹੁਤ ਵਧੀਆ ਮੈਸੇਜ ਦਿੱਤਾ ਵੀ ਜੋ ਤੇਰਾਂ ਫਰਵਰੀ ਤੋਂ ਇੱਥੇ ਕਿਸਾਨ ਬੈਠੇ ਆ, ਬਜ਼ੁਰਗ ਬੈਠੇ ਆ, ਉਹਨਾਂ ਬਜ਼ੁਰਗਾਂ ਦਾ ਘਰੇ ਬਹਿਣ ਦਾ ਸਮਾਂ ਸੀ, ਤਖਤਾਂ ਪੋਸ਼ਾਂ 'ਤੇ ਬਹਿਣ ਦਾ ਸਮਾਂ ਸੀ। ਜਿਹੜੀ ਸਰਕਾਰ ਸਾਨੂੰ ਜਿਹੜੀ ਇਹ ਸੜਕਾਂ 'ਤੇ ਰੋਲ ਰਹੀ ਹੈ, ਨੌਜਵਾਨ ਪੀੜ੍ਹੀ ਉਹਨਾਂ ਦਾ ਹੱਸਣ ਖੇਡਣ ਦਾ ਸਮਾਂ ਸੀ ਅਤੇ ਜਿਹੜੀ ਨੌਜਵਾਨ ਪੀੜ੍ਹੀ ਇੱਥੇ ਬਿਲਕੁਲ ਸ਼ਾਂਤਮਈ ਨਾਲ ਰਹਿਣ ਡਈ ਹੈ। ਇੱਕ ਵਧੀਆ ਬਹੁਤ ਵਧੀਆ ਮੈਸੇਜ ਦਿੱਤਾ ਹੈ ਡੱਲੇ ਸਾਹਿਬ ਨੇ ਵੀ ਜਿਹੜੇ ਪਿੰਡਾਂ ਦੇ ਵਿੱਚ ਸ਼ਿਫਟਾਂ ਬਣਾ ਬਣਾ ਕੇ ਭੇਜਦੇ, ਅਸੀਂ ਉਹਨਾਂ ਦਾ ਬਹੁਤ ਬਹੁਤ ਹੀ ਧੰਨਵਾਦ, ਕਿਉਂਕਿ ਦਸੀਂ ਦਿਨੀ ਬਾਰ੍ਹਵੀਂ ਦਿਨੀ ਸ਼ਿਫਟਾਂ ਬਦਲਦੀਆਂ ਹਰ ਸ਼ਿਫਟ ਦੇ ਵਿੱਚ। ਇਹ ਮੈਂ ਪੰਜ ਕਿ ਚੌਂ ਜ਼ਿਲ੍ਹਿਆਂ ਦੇ ਨਾਂ ਅਨਾਊਂਸ ਕਰ ਚੁੱਕਾ, ਹਰ ਜ਼ਿਲ੍ਹਾ ਇੱਥੇ ਪਹੁੰਚਦਾ ਹੈ ਅਤੇ ਨੌਜਵਾਨ ਪੀੜ੍ਹੀ ਬਹੁਤ ਵਧੀਆ ਮੈਸੇਜ ਦਿੰਦੀ ਹੈ, ਕਿਉਂਕਿ ਸਾਨੂੰ ਪਿੱਛੋਂ ਵੀ ਮੈਸੇਜ ਬਹੁਤ ਆ ਰਿਹਾ, ਕਿਉਂਕਿ ਖੇਤੀਬਾੜੀ ਦਾ ਵੀ ਹੁਣ ਕੰਮ ਚੱਲ ਰਿਹਾ ਹੈ। ਉਹਨਾਂ ਨੂੰ ਤਿਆਗ ਕੇ ਵੀ ਕਿਸਾਨ ਜਿਹੜੇ ਹੈ ਹਰ ਪੰਡਾਲ ਦੇ ਵਿੱਚ, ਹਰ ਜ਼ਿਲ੍ਹੇ ਦੇ ਵਿੱਚ ਇੱਥੇ ਪਹੁੰਚਦੀ ਹੈ, ਸ਼ਿਫਟਾਂ ਬਣਾ ਕੇ ਬਣਾ ਕੇ ਪਹੁੰਚਦੇ ਹੈ। ਮੈਂ ਗੁਰਦੇਵ ਸਿੰਘ, ਪ੍ਰੈਸ ਸਕੱਤਰ, ਬਲਾਕ ਵਲਟੋਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ ਜੀ ਕੀ ਫਤਿਹ। ਫਤਿਹ।